ਇਸਲਾਮਾਬਾਦ ਪੁਲਿਸ ਅੰਮ੍ਰਿਤਸਰ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ ਚਾਇਨਾ ਡੋਰ ਦੇ 1100 ਗੱਟੂ ਬਰਾਮਦ ਕੀਤੇ ਗਏ ਹਨ ਇਸ ਸਬੰਧੀ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁਲਰ ਵੱਲੋਂ ਵਿਸਥਾਰ ਨਾਲ ਸਾਂਝੀ ਕੀਤੀ ਗਈ ਚਾਇਨਾ ਡੋਰ ਜੋ ਕਿ ਕਿਲਰ ਡੋਰ ਜਾਂ ਕਿਲਰ ਸਟ੍ਰਿੰਗ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਹੁਤ ਸਾਰੀਆਂ ਲੋਕਾਂ ਨੂੰ ਇੰਜਰ ਕਰਦੀ ਔਰ ਬਹੁਤ ਸਾਰੀਆਂ ਸਾਡੀਆਂ ਪ੍ਰੈਸ਼ੀਅਸ ਜਾਨਾਂ ਵੀ ਗਈਆਂ ਸੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਇਤੇ ਖਿਲਾਫ ਸਪੈਸ਼ਲ ਡਰਾਈਵ ਹਮੇਸ਼ਾ ਛੇੜ ਕੇ ਰੱਖਦੇ ਹਾਂ ਔਰ ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਹੈ ਉਹਨੂੰ ਪ੍ਰੋਪਰਲੀ ਇਨਵੈਸਟਿਗੇਟ ਕਰਕੇ ਰਿਕਵਰੀਜ਼ ਕੀਤੀਆਂ ਜਾਂਦੀਆਂ। ਇਹਦੇ ਵਿੱਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਸ ਕੰਮ ਦੇ ਵਿੱਚ। ਪਹਿਲਾਂ 35 ਰੋਲਸ ਜਿਹੜੇ ਆ ਚਾਈਨਾ ਡੋਰ ਦੇ ਜਿਨ੍ਹਾਂ ਨੂੰ ਗੱਟੂ ਕਹਿੰਦੇ ਆ ਉਹ ਰਾਮਕਿਸ਼ਨ ਇੱਕ ਛਾਟੇ ਦਾ ਬੰਦਾ ਉਹਨੂੰ اسلامਾਬਾਦ ਪੁਲਿਸ ਸਟੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਬਾਅਦ ਸਾਡੀ ਸੀਆਈਏ ਦੀ ਟੀਮ ਨੇ ਦਵਿੰਦਰ ਤੇ ਬਨੀਤ ਇਹ ਦੋ ਬੰਦੇ ਸੀ ਦਵਿੰਦਰ ਐਂਡ ਬਨੀਤ ਇਹ ਇਹਨਾਂ ਤੋਂ 1100 ਰੋਲ ਜਿਹੜੇ ਚైనా ਡੋਰ ਦੇ ਫੜੇ ਗਏ ਆ ਜੋ ਕਿ ਬਹੁਤ ਭਾਰੀ ਮਾਤਰਾ ਆਪਾਂ ਸਮਝ ਸਕਦੇ ਆ ਔਰ ਇਹ ਸਾਰਾ ਜਿਹੜਾ ਇਹੋ ਜਿਹਾ ਕੋਰਕ ਧੰਦਾ ਕਰ ਰਹੇ ਸੀ ਉਹ ਫਿਸ਼ਿੰਗ ਨੈਟ ਬਣਾਉਣ ਵਾਸਤੇ ਮੱਛੀਆਂ ਨੂੰ ਫੜਨ ਵਾਲੇ ਜਾਲ ਬੁਣਦੇ ਚੱਕਰ ਦੇ ਵਿੱਚ ਇਹ ਖਰੀਦੇ ਸੀਗੇ ਤੇ ਦੂਜੀ ਗੱਲ ਇਹ ਕਹਿੰਦੇ ਸੀ ਵੀ ਸਾਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਇਹ ਧਾਗਿਆਂ ਦੀ ਲੋੜ ਪੈਣੀ ਆ ਉਹ ਮੁੜ ਕੇ ਇਲੀਗਲੀ ਮਟੀਰੀਅਲ ਪ੍ਰੋਕਿਊਰ ਕਰਦੇ ਸੀ ਜੋ ਕਿ ਸਾਡੇ ਦੋ ਡਿਸਟ੍ਰਿਕਟ ਛੱਡ ਕੇ ਸਾਰੀ ਸਾਨੂੰ ਸੋਰਸ ਪਤਾ ਲੱਗਿਆ ਉਹਨੂੰ ਵੀ ਬਹੁਤ ਜਲਦੀ ਫੜ ਲਿਆ ਜਾਏਗਾ ਸੋ ਸਾਡੀ ਇਹਦੇ ਬਾਰੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੁਣੇ ਚੱਲ ਰਹੀ ਦੀ ਹੈ ਕਿ ਚਾਈਨਾ ਡੋਰ ਜੋ ਕਿ ਇੱਕ ਥ੍ਰੈਟ ਹੈ ਸਾਡੀ ਸੁਸਾਇਟੀ ਨੂੰ ਉਹਨੂੰ ਅਸੀਂ ਕਰਦੇ ਰਹਿਣੇ ਆ ਸੋ ਮੈਂ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਅੱਗੇ ਵੀ ਹਦਾਇਤ ਕਰਦੇ ਆ ਸਾਰਿਆਂ ਨੂੰ ਕਿ ਇਸ ਦੇ ਉੱਤੇ ਪੂਰਾ ਫੋਕਸ ਨਾਲ ਕੰਮ ਕੀਤਾ ਜਾਵੇ ਸੋ ਥੈਟ ਕਿਸੇ ਵੀ ਤਰ੍ਹਾਂ ਦੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ